Meku dhillon ਤੇ Gurjass Couples ਦੇ ਵਿਵਾਦ ਤੋਂ ਬਾਅਦ ਹੁਣ ਲੋਕ ਆ ਜਿਹੜੇ ਕਮੈਂਟਾਂ ਦੇ ਵਿੱਚ Meku dhillon ਨੂੰ ਝੂਠੀ ਕਹਿ ਰਹੇ ਹਨ, ਕਿਉਂਕਿ ਹਾਲ ਹੀ ਦੇ ਵਿੱਚ Meku dhillon ਵੱਲੋਂ ਇੱਕ ਆਪਣੇ ਰਿਸ਼ਤੇਦਾਰਾਂ ਦੇ ਘਰ ਜਾਂਦਿਆਂ ਮਿਲਦਿਆਂ ਵਲੌਗ ਸ਼ੂਟ ਕੀਤਾ ਗਿਆ ਹੈ ਤੇ ਗੁਰਜੱਸ ਦੀ ਸਨੈਪਚੈਟ ਉੱਤੇ ਲੋਕਾਂ ਨੇ ਕਮੈਂਟ ਕੀਤੇ ਹਨ। ਲੋਕ ਲਿਖਦੇ ਹਨ ਕਿ ਮੀਕੂ ਦੇਖੋ ਕਹਿੰਦੀ ਸੀ ਵੀ ਮਾਸੜ ਜੀ ਗੁੱਸੇ ਹੋ ਗਏ ਗੁਰਜੱਸ ਦੇ ਵਲੌਗ ਨਾਲ, ਉਹ ਆਪ ਜਦ ਉਹਨਾਂ ਦੇ ਘਰ ਵਲੌਗ ਸ਼ੂਟ ਕਰਕੇ ਆਈ ਉਦੋਂ ਨਹੀਂ ਮਾਸੜ ਜੀ ਗੁੱਸੇ ਹੋਏ, ਐਵੇਂ ਤੁਹਾਨੂੰ ਬਦਨਾਮ ਕਰਦੀ ਆ। ਤਾਂ ਇਸ ਤੇ ਪ੍ਰਤੀਕਰਮ ਜਿਹੜਾ ਗੁਰਜੱਸ ਨੇ ਦਿੱਤਾ ਕਿ ਸਭ ਝੂਠ ਦਾ ਝੂਠ ਤੇ ਸੱਚ ਦਾ ਸੱਚ ਸਾਹਮਣੇ ਆ ਹੀ ਜਾਂਦਾ ਹੁੰਦਾ, ਤੇ ਨਾਲੇ ਅਸੀਂ ਕਿਸੇ ਦੀ ਬਿਨਾਂ ਪਰਮਿਸ਼ਨ ਤੋਂ ਜਿਹੜਾ ਵਲੌਗ ਆ ਕਦੇ ਵੀ ਸ਼ੂਟ ਨਹੀਂ ਕਰਦੇ। ਜਿਨ੍ਹਾਂ ਲੋਕਾਂ ਦੀ ਪਰਮਿਸ਼ਨ ਹੁੰਦੀ ਅਸੀਂ ਉਹਨਾਂ ਦਾ ਹੀ ਵਲੌਗ ਸ਼ੂਟ ਕਰਦੇ ਹਾਂ। ਤੇ ਹੋਰ ਵੀ ਕਾਫੀ ਗੱਲਾਂ ਜਿਹੜੀਆਂ ਗੁਰਜੱਸ ਨੇ ਆਪਣੀ ਸਨੈਪਚੈਟ ਆਈਡੀ ਦੇ ਉੱਤੇ ਸਟੋਰੀ ਦੇ ਵਿੱਚ ਲੋਕਾਂ ਦੇ ਕਮੈਂਟਾਂ ਦਾ ਜਵਾਬ ਦਿੱਤਾ, ਕਿਉਂਕਿ ਮੀਕੂ ਦੇ ਵਲੌਗ ਤੋਂ ਬਾਅਦ ਲੋਕ ਉਹਨਾਂ ਦੇ ਵਲੌਗ ਥੱਲੇ ਕਾਫੀ ਜ਼ਿਆਦਾ ਕਮੈਂਟ, ਨੈਗੇਟਿਵ ਕਮੈਂਟ ਕਰ ਰਹੇ ਹਨ ਤੇ ਹਾਲਾਂਕਿ ਵਲੌਗ ਦੇ ਜਿਹੜੇ ਕਮੈਂਟ ਆ ਉਹ ਵੀ ਹਾਈਡ ਰੱਖੇ ਗਏ ਹਨ। ਤੁਸੀਂ ਵੇਖ ਸਕਦੇ ਹੋ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਜਾਂਦਿਆਂ ਘਰ ਵਲੌਗ, ਇੱਕ ਦੋ ਵਲੌਗ ਆ ਜਿਹੜੇ ਉਹ ਸ਼ੂਟ ਕੀਤੇ ਹਨ, ਜਿਸ ਤੋਂ ਬਾਅਦ ਲੋਕਾਂ ਨੇ ਕਾਫੀ ਜ਼ਿਆਦਾ ਉਹਨਾਂ ਨੂੰ ਫਿਰ ਤੋਂ ਟਰੋਲ ਕੀਤਾ ਹੈ। ਲੋਕਾਂ ਨੇ ਕਾਫੀ ਜ਼ਿਆਦਾ ਕਮੈਂਟ ਉਹਨਾਂ ਦੀਆਂ ਵੀਡੀਓਜ਼ ਥੱਲੇ ਕੀਤੇ ਹਨ ਤੇ ਉਹਨਾਂ ਦੀਆਂ ਵੀਡੀਓ ਥੱਲੇ ਵੀ ਕੀਤੇ ਹਨ ਤੇ Gurjass Couples ਦੀਆਂ ਵੀਡੀਓ ਥੱਲੇ ਵੀ ਲਗਾਤਾਰ ਲੋਕ ਆ ਜਿਹੜੇ ਕਮੈਂਟ ਕਰ ਰਹੇ ਹਨ। ਲਗਾਤਾਰ ਉਹਨਾਂ ਨੂੰ ਸਨੈਪਚੈਟ ਤੇ ਇਹ ਪੁੱਛ ਰਹੇ ਹਨ ਕਿ ਉਹ ਜੋ ਤੁਹਾਨੂੰ ਝੂਠੀ ਕਹਿੰਦੀ ਸੀ ਉਹ ਆਪ ਅੱਜ ਰਿਸ਼ਤੇਦਾਰਾਂ ਦੇ ਘਰ ਜਾ ਜਾ ਕੇ ਵਲੌਗ ਸ਼ੂਟ ਕਰਦੀ ਪਈ। ਅਸੀਂ ਤੁਹਾਨੂੰ ਕਮੈਂਟ ਨਹੀਂ ਦਿਖਾ ਸਕਦੇ ਕਿਉਂਕਿ ਲੋਕਾਂ ਦੇ ਵੱਲੋਂ ਕਾਫੀ ਜ਼ਿਆਦਾ ਜਿਹੜੇ ਵੱਡੇ ਵੱਡੇ ਕਮੈਂਟ ਆ ਉਹ ਇਹਨਾਂ ਦੀਆਂ ਪੋਸਟਾਂ ਦੇ ਥੱਲੇ ਕੀਤੇ ਜਾਂਦੇ ਹਨ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ, ਇਸ ਮੁੱਦੇ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ ਤੇ ਹੋਰ ਪੰਜਾਬੀ ਅਪਡੇਟਸ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।